ਆਮ ਆਦਮੀ ਕਾਰਪਚਾਓ ਮੋਰਚਾ ਤੇ ਬਿਲਡਰ ਐਸੋਸੀਏਸ਼ਨ ਵੱਲੋਂ ਇੱਕ ਮੈਮੋਰੰਡਮ ਦੇ ਕੇ ਆਏ ਆ ਡੀਸੀ ਸਾਹਿਬ ਨੂੰ ਮੁੱਖ ਮੰਤਰੀ ਨੂੰ ਜੋ ਦੇਣਾ ਹੈ ਤੇ ਇਸ ਦੀ ਕਾਪੀ ਅਸੀਂ ਇੱਕ ਰੈਵਨਿਊ ਮਿਨਿਸਟਰ ਨੂੰ ਵੀ ਭੇਜੀ ਹੈ ਕਿ ਕਮਨ ਰੋੜਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਇੱਕ ਐਫਸੀਆਰ ਨੂੰ ਤੇ ਇੱਕ ਡੀਸੀ ਮੋਹਾਲੀ ਨੂੰ ਵੀ ਦਿੱਤੀ ਹੈ ਸਤਿਓ ਜੋ ਮਾਵੀ ਸਾਹਿਬ ਨੇ ਕਰਪਸ਼ਨ ਦੀ ਗੱਲ ਕੀਤੀ ਹੈ ਪੰਜਾਬ ਦੇ ਵਿੱਚ ਪਿਛਲੇ ਕਈ ਦਹਾਕਿਆਂ ਤੋਂ ਕਰਪਸ਼ਨ ਹੈ ਜਿਹੜੀ ਇਹ ਇੱਕ ਗੈਂਗਸਟਰ ਜਿੱਦਾਂ ਇਕੱਠੇ ਹੋਗੇ ਨਾ ਉਦਾਂ ਦੇ ਇੱਕ ਗੈਂਗਸਟਰ ਕ腐ਸ਼ਨ ਦਾ ਇਕੱਠਾ ਹੋ ਗਿਆ ਜਿਹਦੇ ਵਿੱਚ ਮੁੱਖ ਤੌਰ ਤੇ ਪੋਲੀਟਿਕਲ ਲੀਡਰ ਜਿਹੜੇ ਰਾਜ ਕਰਦੇ ਆ ਉਹਨਾਂ ਦੇ ਐਮਐਲਏ ਮੰਤਰੀ ਤੇ ਮੁੱਖ ਮੰਤਰੀ ਤੱਕਰ ਦੂਜਾ ਬਿਊਰੋਕ੍ਰੇਸੀ ਵੱਡੀ ਬਿਊਰੋਕ੍ਰੇਸੀ ਤੋਂ ਲੈ ਕੇ ਛੋਟੇ ਮੁਲਾਜ਼ਮ ਤੱਕਰ ਤੇ ਤੀਜਾ ਜਿਹੜਾ ਆਮ ਉਹਦੇ ਨਾਲ ਇੱਕ ਗੈਂਗ ਪੈਦਾ ਹੋ ਜਾਂਦਾ ਵੀ ਤੇਰਾ ਕੰਮ ਕਰਾਦਾਗਾ ਉਦਾਂ ਦਾ ਅੱਜ ਜੇ ਅਸੀਂ ਜੀ ਗੱਲ ਕਰੀਏ ਤਾਂ ਕੱਲੇ ਮਾਲ ਮਹਿਕਮੇ ਚ ਪੰਜਾਬ ਦੇ ਵਿੱਚ ਹਰ ਰੋਜ਼ ਦੀ 36 ਕਰੋੜ ਰੁਪਏ ਜਿਹੜੀ ਕਰਪਸ਼ਨ ਹੋ ਜਾਂਦੀ ਹੈ ਜਿਹੜੀ 1 ਮਹੀਨੇ ਦੀ 1080 ਕਰੋੜ ਬਣਦੀ ਹੈ ਹੁਣ ਜੇ ਤੁਸੀਂ ਕਹੋ ਵੀ ਇਹ ਕਰਪਸ਼ਨ ਪਟਵਾਰੀ ਖਾ ਜਾਂਦਾ ਹੈ ਤਾਂ ਕੋਈ ਲੈ ਲੈਂਦਾ ਨਾਇਬ ਤਸੀਹਲਦਾਰ ਲੈ ਲੈਂਦਾ ਤਸੀਹਲਦਾਰ ਲੈ ਲੈਂਦਾ ਇਹ ਨਹੀਂ ਗੱਲ ਮੰਨੀ ਜਾ ਸਕਦੀ ਉਰੇ ਹਰ ਇੱਕ ਕਈ ਦਹਾਕਿਆਂ ਤੋਂ ਚੱਲ ਰਿਹਾ ਹੈ ਕਿਤੇ ਕਾਂਗਰਸੀ ਅਕਾਲੀ ਭਾਜਪਾ ਵਾਲੇ ਖੁਸ਼ ਨਾ ਹੋਣ ਸ਼ੁਰੂ ਉਹਨਾਂ ਨੇ ਕੀਤਾ ਤੇ ਇਹਨਾਂ ਨੇ ਹੋਰ ਵਧਾਤਾ ਅੱਜ ਕਰਪਸ਼ਨ ਦਾ ਜਿਹੜਾ ਰੇਟ ਹੋਰ ਵੱਧ ਗਿਆ ਇਹ ਤਾਂ ਬਦਲਾਕ ਕਿੰ ਤੇ ਪਦਰ ਵੀ ਹਾਤ ਇਹ ਬਦਲਾਅ ਹੋ ਗਿਆ ਪਦਰੇ ਗਿਰ ਗਿਆ ਹੁਣ ਪੰਜਾਬ ਦੇ ਐਮ ਐਲ ਏ ਕੁਝ ਇੱਕ ਨੂੰ ਛੱਡ ਕੇ ਆਹ ਪਾਰਟੀ ਦੇ ਪਟਵਾਰੀਆਂ ਤੇ ਕਨਗੋ ਤੋਂ ਵੀ ਮਹਿਨਾ ਲੈਣ ਲੱਗ ਗਏ ਜਿਹੜਾ ਪਹਿਲਾਂ ਡੀ ਐਸ ਪੀ ਤਸੀਲਦਾਰ ਡੀ ਸੀ ਤੱਕਰ ਹੀ ਸੀ ਮਤ ਸੀ ਸਾਲੀਬਲ ਸਭ ਕੋਈ ਲਿਸਟ ਬਣਾਈ ਆ ਕਿਹੜੇ ਬੰਦਿਆਂ ਦਾ ਕੋ ਨਾਮ ਵੀ ਚਾਗੋ ਲਿਸਟ ਅਸੀਂ ਬਣਾ ਲਈ ਪਰ ਇਹ ਲਿਸਟ ਅਸੀਂ ਸਿਰਫ ਮੁੱਖ ਮੰਤਰੀ ਪੰਜਾਬ ਨੂੰ ਦਵਾਂਗੇ ਅਮਰ ਰੋੜਾ ਨੂੰ ਦਵਾਂਗੇ ਮੁੱਖ ਸਕੱਤਰ ਪੰਜਾਬ ਨੂੰ ਦਵਾਂਗੇ ਜਾਂ ਡਾਇਰੈਕਟਰ ਵਿਜੀਲੈਂਸ ਨੂੰ ਦਵਾਂਗੇ ਸਾਡੇ ਸਾਰੇ ਕੋਲ ਲਿਸਟ ਹੈ ਸਾਰੇ ਅੰਕੜੇ ਹੈ ਇੱਕ ਤੋਂ ਹੋਰ ਹੋਰ ਹਾ ਪ੍ਰੂਫ ਸਾਡੇ ਕੋਲ ਹੈਗਾ ਪ੍ਰੂਫ ਤੁਸੀਂ 2023 ਦੀ ਜੂਨ ਦੀ ਰਿਪੋਰਟ ਪੜੋ ਡਾਇਰੈਕਟਰ ਵਿਜੀਲੈਂਸ ਦੀ ਡਾਇਰੈਕਟਰ ਵਿਜੀਲੈਂਸ ਨੇ 48 ਜਿਹੜੇ ਰੈਵਨਿਊ ਅਫਸਰ ਨੇ ਪੰਜਾਬ ਦੇ ਵਿੱਚ ਉਹਦੇ ਲਿਸਟ ਭੇਜੀ ਸੀ 17 ਜ਼ਿਲ੍ਹੇ ਕਵਰ ਕਰੇ ਸੀ ਉੱਚ ਦੱਸਿਆ ਸੀ ਵੀ ਇਹ ਕਿੰਨੀ ਕਰਾਪਸ਼ਨ ਕਰਦੇ ਆ ਦਿੱਲੀ ਤੇ ਕਿਦੇ ਥਰੂ ਕਰਦੇ ਆ ਇਹ ਰਜਿਸਟਰੀ ਕਰਾ ਕੇ ਥਰੂ ਕਰਦੇ ਆ ਇਹ ਅਰਜੀ ਨਿਵੇਜਦੇ ਕਰਦੇ ਆ ਕਿ ਇਹਨਾਂ ਨੇ ਕਰਿੰਦੇ ਰੱਖੇ ਹੋਏ ਇੱਕ ਕੋਡਵਰਡ ਰੱਖਿਆ ਹੋਇਆ ਉਹ ਕੋਡਵਰਡ ਤੋਂ ਬਾਅਦ ਫਿਰ ਉਹ ਰਜਿਸਟਰੀ ਕਰਦੇ ਆ ਤੇ ਸ਼ਾਮ ਨੂੰ ਸਾਰੇ ਪੈਸੇ ਇਕੱਠੇ ਕਰਕੇ ਇਹ ਵੰਡਦੇ ਆ ਇਹ ਡਾਇਰੈਕਟਰ ਵਿਜੀਲੈਂਸ ਦੀ ਰਿਪੋਰਟ ਹੈਗੀ 2023 ਦੀ ਜੂਨ ਦੀ ਇਹ بڑے بڑے ਨਿਊਜ਼ ਚੈਨਲਾਂ ਤੇ ਖਬਰਾਂ ਚ ਆਈ ਸੀ ਉਹਨਾਂ ਨੂੰ ਫਿਰ ਚੀਫ ਸੈਕਟਰ ਨੂੰ ਭੇਜੀ ਚੀਫ ਸੈਕਟਰ ਨੂੰ ਐਫਸੀਆਰ ਨੂੰ ਭੇਜੀ ਅੱਜ ਤਹ ਇੱਕ ਰਿਪੋਰਟ ਉਹ ਨਸ਼ਰ ਨਹੀਂ ਕੀਤੀ ਗਈ ਨਸ਼ਰ ਕਿਉਂ ਨਹੀਂ ਕੀਤੀ ਗਈ ਐਕਸ਼ਨ ਕਿਉਂ ਨਹੀਂ ਕੀਤਾ ਗਿਆ ਉਸ ਰਿਪੋਰਟ ਦੇ ਵਿੱਚ ਮੁੱਖ ਮੰਤਰੀ ਦਫ਼ਤਰ ਤੋਂ ਲੈ ਕੇ ਐਮਐਲਏ ਤੱਕ ਇਹਨਾਂ ਦੇ ਹਲਕਾ ਇੰਚਾਰਜ ਸਾਰੇ ਸ਼ਾਮਲ ਸੀ ਵੱਡੇ ਵੱਡੇ ਆਈਐਸ ਅਫਸਰ ਸ਼ਾਮਲ ਸੀ ਉਹ ਤਾਂ ਨਸ਼ਰ ਨਹੀਂ ਕੀਤੀ ਤੇ ਇੱਕ ਹੋਰ ਤੁਹਾਨੂੰ ਮੈਂ ਇੰਟਰਸਟਿੰਗ ਗੱਲ ਦੱਸਦਾ ਜਿਹੜੀ ਪੰਜਾਬ 'ਚ ਦੱਸ ਕਿਉਂ ਕੋ ਕ੍ਰਪਸ਼ਨ ਚੱਲ ਰਹੀ ਹੈ ਅੱਜ ਜਿਹੜੀ 1080 ਕਰੋੜ ਰੁਪਇਆ ਮਹੀਨੇ ਦੀ ਆਮਦਨ ਆ ਰਹੀ ਹੈ ਕ੍ਰਪਸ਼ਨ ਦੀ ਇਹਦੇ ਵਿੱਚ ਸਿਰਫ 450 ਬੰਦੇ ਸ਼ਾਮਲ ਨੇ ਲਗਭਗ ਇਹਨਾਂ ਚ ਸਾਰੇ ਜਿਹੜਾ ਨੇ ਡੀਸੀ 180 ਦੇ ਕਰੀਬ ਤਹਿਸੀਲਦਾਰ ਨਾਇਬ ਤਹਿਸੀਲਦਾਰ ਹੋਰ ਵੱਡੇ ਅਫਸਰ ਤੇ ਆਮ ਆਪ ਪਾਰਟੀ ਦੇ ਐਮਐਲਏ ਹੁਣ 450 ਬੰਦਿਆਂ ਜਿੱਦੀ ਕੱਲੇ ਮਾਲ ਮਹਿਕਮੇ ਦੇਈ 1080 ਕਰੋੜ ਜਿਹੜੀ ਆ ਉਹ ਉਹ ਕਰਾਪਸ਼ਨ ਵੀ ਇਹਨਾਂ ਦੀ ਆਪ ਚ ਵੰਡਦੇ ਆ ਸਾਡੀ ਮੰਗ ਕੀ ਹੈ ਸਾਡੀ ਮੰਗ ਇਹ ਹੈ ਪਹਿਲਾਂ ਤਾਂ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਹੈ ਵੀ ਅਸੀਂ ਪੰਜਾਬੀ ਬੜੇ ਬਹਾਦਰ ਆ ਬੜੇ ਯੋਧੇ ਆ ਸਾਡਾ ਇਤਿਹਾਸ ਵਧੀਆ ਤੁਸੀਂ ਕਾਹਦੇ ਯੋਧੇ ਆ ਤੁਸੀਂ ਪੈਸੇ ਦੇ ਕੇ ਰੋ ਛਿੱਤਰ ਖਾ ਕੇ ਤਹਿਸੀਲਦਾਰਾਂ ਨੂੰ ਨੈਬਸੀਲਦਾਰਾਂ ਨੂੰ ਅਫਸਰਾਂ ਨੂੰ ਆ ਜਾਂਦੇ ਤੁਸੀਂ ਬੋਲਦੇ ਨਹੀਂ ਸਾਡਾ ਪਰਪਸ ਹੈ ਵੀ ਬੋਲੋ ਦੂਜੀ ਗੱਲ ਸਾਡੀ ਇੱਕ ਮੇਰੀ ਇਹਦੀ ਸਾਡੀ ਹੁਣ ਮੰਗ ਕੀ ਹੈ ਮੇਨ ਸਾਡੀ ਮੰਗੇ ਹੈ ਜਿਹੜੀ ਕਈ ਦਹਾਕਿਆਂ ਤੋਂ ਕਰਪਸ਼ਨ ਚੱਲ ਰਹੀ ਹੈ ਅੱਜ ਅਸੀਂ ਮਾਹਲ ਬਹਿ ਕੇ ਮੈਂ ਦੀ ਗੱਲ ਕਰਾਂਗੇ ਹਰ ਮਹੀਨੇ ਲਗ ਲਗ ਮੈਂ ਕਿ ਮੈਂ ਤੁਹਾਨੂੰ ਅੰਕੜੇ ਦਵਾਂਗੇ ਮਾਹਲ ਮੈਂ ਕਿ ਜਿਹੜਾ ਕਰਪਸ਼ਨ ਹੈ ਇਸ ਦੇ ਸਬੰਧੀ ਮਾਨਯੋਗ ਹਾਈ ਕੋਰਟ ਦੋ ਸਿਟਿੰਗ ਜੱਜ ਤੋਂ ਇਨਕੁਆਇਰੀ ਕਰਾਈ ਜਾਵੇ ਜੁਡੀਸ਼ੀਅਲ ਕਮਿਸ਼ਨ ਬਣਾਇਆ ਜਾਵੇ ਤੇ ਇਸ ਰਿਸ਼ਵਤ ਕੌਣ ਕੌਣ ਖਾਂਦਾ ਹੈ ਤੇ ਇਹ ਕਿਵੇਂ ਹਟਾਈ ਜਾ ਸਕਦੀ ਹੈ ਉਸ ਸੰਬੰਧੀ ਤੁਰੰਤ ਸਰਕਾਰ ਨੂੰ ਤੁਰੰਤ ਜਿਹੜਾ ਐਕਸ਼ਨ ਲੈਣਾ ਚਾਹੀਦਾ ਹੈ। ਤਾਲੀਵਾਲ ਸਾਹਿਬ ਸੋਨੂੰ ਕੀ ਲੱਗਦਾ ਕਿ ਹੁਣ ਤੱਕ ਕੋਈ ਸੁਣਾਈ ਨਹੀਂ ਕੋਈ ਕਿ ਝੰਡਾ ਤੁਸੀਂ ਵਿਆਮਾ ਦੀ ਪਾਰਟੀ ਦਾ ਬਹੁਤ ਚੱਕਿਆ ਸੀਗਾ ਬਦਲਾ ਲਿਆ ਸੀਗੇ। ਹੁਣ ਫਰਕ ਕੀ ਆ ਸੋਨੂੰ ਲੱਗਦਾ ਕਿ ਜਿਹੜਾ ਦਿੱਲੀ ਦੇ ਵਿੱਚ ਸ਼ੀਸ਼ਾ ਦਿਖਾਇਆ ਗਿਆ ਸ਼ਾਇਦ ਪੰਜਾਬ ਸਰਕਾਰ ਨੂੰ ਉਹਦੇ ਵਿੱਚ ਸ਼ੀਸ਼ਾ ਦੇਖੇ ਸੋਡੀ ਸੁਣਵਾਈ ਹੋਵੇ। ਦੇਖੋ ਜੀ ਦੁੱਖ ਦੀ ਗੱਲ ਤਾਂ ਹੀ ਹੋਗੀ ਨਾ ਪਾਰਟੀ ਕੋਈ ਵੀ ਹੋਵੇ ਅਸੀਂ ਜ਼ਰੂਰ ਆ ਪਾਰਟੀ ਕੀਤੀ ਸੀ ਮਦਦ ਅਸੀਂ ਤਾਂ ਚੇਂਜ ਵਾਲੇ ਬੰਦੇ ਇਨਕਲਾਬੀ ਬੰਦੇ ਆ ਵੀ ਕੁਝ ਪੰਜਾਬ ਚ ਤੇਜ ਆ ਜੂਗੀ ਚੇਂਜ ਆ ਗਈ ਵੀ ਰਿਸ਼ਬਤ ਦਾ ਪੱਧਰ ਹੁਣ ਤਾਂ ਪਟਵਾਰੀ ਕਾਨੂੰਗੋਤ ਕਰਾ ਗਿਆ ਇਹ ਚੇਂਜ ਆ ਗਈ ਪਰ ਕਰਨਾ ਕੀ ਪਊਗਾ ਲੋਕਾਂ ਤਾਂ ਲੜਨਾ ਪਏਗਾ ਨਾ ਜੀ ਲੋਕਾਂ ਨੂੰ ਲੜਨਾ ਪਏਗਾ ਪੋਲੀਟੀਕਲ ਪਾਰਟੀਆਂ ਕਿਤੇ ਸਾਰੀਆਂ ਇੱਕੇ ਸਾਰੀ ਹੈ ਹੁਣ ਅਸਲੇ ਬੇਨਤੀ ਕਰਦੇ ਲੋਕਾਂ ਨੂੰ ਪੰਜਾਬ ਦੇ ਆਨੂੰ ਇਹਨਾਂ ਦੇ ਝੰਡੇ ਚੱਕਣੇ ਇਹਨਾਂ ਦੀਆਂ ਦਰਿਆ ਢੋਣੀਆਂ ਛੱਡੋ ਤੁਸੀਂ ਆਪ ਤਿਆਰ ਹੋ ਇਹ ਲੜਾਈ ਤੁਹਾਨੂੰ ਆਪ ਲੜਨੀ ਪੈਗੀ ਸਿਵਲ ਸੋਸਾਇਟੀ ਨੂੰ ਉੱਠਣਾ ਪਏਗਾ ਬਕੀਲਾ ਉੱਠਣਾ ਪਏਗਾ ਕਿਸਾਨਾਂ ਨੂੰ ਉੱਠਣਾ ਪਏਗਾ ਮਜ਼ਦੂਰਾਂ ਨੂੰ ਉੱਠਣਾ ਪਏਗਾ ਤੇ ਜਿੱਦਾਂ ਪੰਜਾਬ ਹਮੇਸ਼ਾ ਸ਼ੁਰੂਆਤ ਕਰਦਾ ਹੈ ਇਹ ਕਰਪਸ਼ਨ ਦੇ ਅਗੈਂਸਟ ਜਿਹੜੀ ਆਪਣੀ ਹੈਗੀ ਮੂਹਮ ਇਹ ਪੰਜਾਬ ਤੋਂ ਚੱਲੇਗੀ ਤੇ ਅੱਜ ਮੋਹਾਲੀ ਜਿੱਥੋਂ ਸ਼ੁਰੂ ਹੋ ਗਈ ਕਿਉਂਕਿ ਮੋਹਾਲੀ ਜ਼ਿਲ੍ਹਾ ਸਾਰੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਕਰਪਸ਼ਨ ਸਾਰੇ ਵਿਭਾਗਾਂ ਵਿੱਚ ਕਿਤੇ ਹੋਰ ਪੁਲਿਸ ਵਾਲੇ ਨਾਲ ਕੁਝ ਹੋ ਜਾੜ ਅੱਜ ਕਮੇਟੀਆਂ ਵਾਲੇ ਨਾਲ ਖੁਸ਼ ਹੋ ਜਾਣ ਹੋਰ ਡਿਪਾਰਟਮੈਂਟ ਨਾਲ ਸਭ ਤੋਂ ਇਹ ਮਤਲਬ ਜਿਹੜੀ ਸੋਨੇ ਦੀ ਖਾਨ ਹੈ ਕ੍ਰਾਪਸ਼ਨ ਦੀ ਉਹ ਮੁਹਾਲੀ ਜ਼ਿਲ੍ਹਾ ਹੈ ਇਹਦੇ ਪਰ ਕੌਣ ਜ਼ਿੰਮੇਵਾਰ ਹੈ ਸਭ ਤੋਂ ਅਸੀਂ ਇਹ ਵੀ ਖੁੱਲ ਕੇ ਕਹਿ ਰਹੇ ਆ ਵੀ ਸਾਡਾ ਐਮ.ਐਲ.ਏ ਕ੍ਰਾਪਸ਼ਨ ਨਹੀਂ ਲੰਦਾ ਮੁਹਾਲੀ ਦਾ ਇਹ ਪੈਸੇ ਨਹੀਂ ਲੰਦਾ ਬਾਕੀ ਦੇ ਲਈ ਡੀ.ਸੀ. ਜ਼ਿੰਮੇਵਾਰ ਹੈ ਚੀਫ ਸੈਕਟਰੀ ਜ਼ਿੰਮੇਵਾਰ ਹੈ ਵਿਜੀਲੈਂਸ ਡਾਇਰੈਕਟਰ ਜ਼ਿੰਮੇਵਾਰ ਹੈ ਤੇ ਸਾਰੇ ਪ੍ਰਿਆਪ ਦਾ ਮੁੱਖ ਮੰਤਰੀ ਜ਼ਿੰਮੇਵਾਰ ਹੈ ਰੈਵਨਿਊ ਮਿਨਿਸਟਰ ਜ਼ਿੰਮੇਵਾਰ ਹੈ ਇਹ ਕਿਉਂ ਨਹੀਂ ਇਹ ਗੱਲ ਕਰਦੇ ਇਹ ਜਿਹੜੀ ਮੁਹਿੰਮ ਹੈ ਇੱਥੋਂ ਸ਼ੁਰੂ ਜਿਹੜੀ ਹੋ ਚਾਹੀਦੀ ਹੈ ਸ਼ੁਰੂਆਤ ਕਿਵੇਂ ਹੋਣੀ ਹੈ ਐਮ.ਐਲ.ਏ ਸਾਰੇ ਮੁੱਖ ਮੰਤਰੀ ਸਾਹਿਬ ਦਿੱਲੀ ਬੈਠੇ ਸ਼ੁਰੂਆਤ ਕਰਤੀ ਤੁਸੀਂ ਸ਼ੁਰੂਆਤ ਮੀਡੀਆ ਨੇ ਕਰਨੀ ਹੈ ਅਸੀਂ ਲੋਕਾਂ ਨੂੰ ਜਗਾਵਾਂਗੇ ਲੋਕ ਉੱਠਣਗੇ ਪੰਜਾਬ ਦੇ ਮੀਡੀਆ ਨਾਲ ਸ਼ੁਰੂਆਤ ਅੱਜ ਹੋ ਗਈ ਸ਼ੁਰੂਆਤ ਮੀਟਿੰਗ ਇੱਥੇ ਤੁਹਾਨੂੰ ਲੱਗਦਾ ਵੀ ਇਹ ਮੀਟਿੰਗ ਇੱਥੇ ਹੋਣੀ ਚਾਹੀਦੀ ਤੇ ਹਾਰ ਤੋਂ ਬਾਅਦ ਦਿੱਲੀ ਜਾ ਕੇ ਹੋ ਰਹੀ ਹੈ ਬਿਲਕੁਲ ਇਹ ਇਹ ਤਾਂ ਐਮਐਲਏਾਂ ਦੀ ਤੇ ਪੰਜਾਬ ਦੇ 3 ਕਰੋੜ ਲੋਕਾਂ ਦੀ ਬੇਇੱਜ਼ਤੀ ਹੈ ਤੁਸੀਂ ਚੁਣੇ ਹੋਏ ਨੁਮਾਇੰਦਿਆਂ ਨੂੰ ਇੱਕ ਮਤਲਬ ਆਮ ਗੁਲਾਮ ਦੀ ਤਰ੍ਹਾਂ ਤੁਸੀਂ ਦਿੱਲੀ ਬੁਲਾ ਲਓ ਇਹ ਤਾਂ ਪੰਜਾਬ ਦੇ ਲੋਕਾਂ ਦੀ ਇਹ ਤਾਂ ਪੰਜਾਬ ਦੇ ਲੋਕਾਂ ਨੂੰ ਉੱਠਾ ਜਾਏਗਾ ਇਹਦੇ ਲਈ ਕੁੱਝ ਜੰਮੇ ਹੋਰ ਪੰਜਾਬ ਦੇ ਲੋਕ ਵੀ ਹੈ ਅਸੀਂ ਬੋਲਦੇ ਹੀ ਨਹੀਂ ਆ ਸਰ ਸਾਹਿਬ